ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡੇ ਆਪਣੇ ਚੈਨਲ Grewal Punjabi Treval Vlogs ਤੇ। ਆਸ ਕਰਦੇ ਹਾਂ ਸਭ ਚੜ੍ਹਦੀ ਕਲਾ 'ਚ ਹੋਵੋਗੇ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ ਜੀ। ਤੇ ਵੱਡਿਆਂ ਦੇ ਪੈਰੀਂ ਪੈਂਦੇ ਹਾਂ ਤੇ ਬੱਚਿਆਂ ਨੂੰ ਬਹੁਤ ਸਾਰਾ ਪਿਆਰ। ਤੇ ਲਓ ਜੀ, ਆਪਾਂ ਪਹੁੰਚ ਗਏ ਖੇਤ ਤੇ ਮੈਂ ਚੱਲ ਕੇ ਦੇਖਦੇ ਹਾਂ, ਨਾਲ ਨਿੰਬੂ ਨੂੰਬੂ ਬੂਟੇ ਤੇ ਜੇ ਲੱਗੇ ਹੋਏ ਤਾਂ ਮਾੜੇ ਮੋਟੇ ਲੈ ਜਾਂਗੇ ਤੇ ਨਾਲੇ ਜਾਮਣਾ। ਤੇ ਮੈਂ ਚੱਲ ਸਾਰਿਆਂ ਨੂੰ ਖਵਾ ਦਾਂਗੇ। ਲਵੇ ਲਾਉਣਾ ਵੀ ਕਹਿੰਦਾ ਸੀਗਾ, ਕਹਿੰਦਾ ਯਾਰ ਜਾਮਣਾ ਖਾਣੀਆਂ ਨੇ ਹਨਾ। ਤੇ ਆਪਣੇ ਤਿੰਨਾਂ ਖੇਤਾਂ ਦੇ ਵਿੱਚ ਮੋਟਰਾਂ ਤੇ ਜਾਮਣਾ ਪੂਰੀਆਂ ਫੁੱਲ ਲਾਈਆਂ ਹੋਈਆਂ ਨੇ ਤੇ ਜਾਮਣਾ ਹੁੰਦੀਆਂ ਬਹੁਤ ਨੇ, ਮਿੱਠੀਆਂ ਵੀ ਬਹੁਤ ਹੁੰਦੀਆਂ ਨੇਗੀਆਂ। ਤੇ ਹੁਣ ਆਪਾਂ ਖੇਤ ਤਾਂ ਹੀ ਪਹੁੰਚਾਂਗੇ, ਦੇਖਦੇ ਹਾਂ ਜੇ ਜਾਮਣ ਹੋਈ ਤਾਂ ਲੈ ਕੇ ਜਾਵਾਂਗੇ। ਲਿਫਾਫਾ ਆਪਾਂ ਲੈ ਕੇ ਆਵਾਂਗੇ ਵੱਡਾ। ਤੇ ਜਾਮਣ ਵੈਸੇ ਦੇਖਣ ਨੂੰ ਤਾਂ ਲੱਗਦੀ ਆ ਵੀ ਕਾਫੀ ਹੋਊਗੀ, ਕਿਉਂਕਿ ਆਪਣੀ ਜਾਮਣ ਪੁਰਾਣੀ ਹੈਗੀ ਮਿੱਤਰੋ, ਤੇ ਤਾਂ ਕਰਕੇ ਮਿੱਠੀ ਵੀ ਬਹੁਤ ਆ ਇਹ ਜਾਮਣ। ਲੋ ਵੀ ਮਿੱਤਰੋ, ਪਹੁੰਚ ਗਏ ਤੇ ਥੱਲੇ ਜਾਮਣਾ ਕਾਫੀ ਡਿੱਗੀਆਂ ਪਈਆਂ ਨੇ, ਤੇ ਨਹੀਂ ਤਾਂ ਕੱਲੀ ਕੱਲੀ ਜਾਮਣ ਦਿਖਾ ਦਿੰਦੇ ਆਪਾਂ ਤੁਹਾਨੂੰ ਵੀ ਇਹੋ ਜਿਹੀ ਜਾਮਣ ਹੁੰਦੀ ਆ ਆਪਣੇ। ਤੇ ਆਪਣੇ ਫੋਨ ਦਾ ਕੈਮਰਾ ਹੈ ਨਹੀਂ, ਕੁਆਲਿਟੀ ਚ ਪੂਰੀ ਚ ਹੈ ਨਹੀਂ ਗਾ, ਤੇ ਤਾਂ ਕਰਕੇ ਬਸ ਇਹ ਦੂਰੋਂ ਦੂਰੋਂ ਜੇ ਸਾਫ਼ ਦਿਖਾ ਦਿੰਦਾ, ਜਾਣੀ ਕਿ ਚੀਜ਼ ਨਹੀਂ ਜਾਣੀ ਕਿ ਸੇਮ ਟੂ ਸੇਮ ਉੱਦਾਂ ਹੀ ਦਿਖਾਉਂਦਾ ਜਿੱਦਾਂ ਚੀਜ਼ ਹੁੰਦੀ ਹੈਗੀ। ਤੇ ਉੱਪਰੋਂ ਜਾਮਣ ਪੂਰੀ ਲੱਥੀ ਲੱਥੀ ਪਈ ਹੈਗੀ। ਤੇ ਚੱਲਦੇ ਹਾਂ ਉੱਪਰ, ਚੜ੍ਹਦੇ ਹਾਂ ਕੋਠੇ ਤੇ, ਫਿਰ ਤੋੜ ਦਿਆਂਗੇ। ਤੇ ਬਾਕੀ ਜੀਰੀ ਜੂਰੀ ਘੈਂਟ ਹੈਗੀ ਗੱਲਬਾਤ। ਤੇ ਆਹ ਦੇਖ ਮਿੱਤਰੋ, ਜਾਮਣਾ ਦੇਖ ਲਓ, ਪਏ ਨੇ ਨਾ ਗੜਾਉਂਦੇ, ਹਵਾ ਨਾਲ ਡਿੱਗੇ। ਲਓ ਜੀ, ਇਹ ਮੇਰੇ ਪਿੰਡ ਵਾਲੇ ਖੇਤ ਦਾ ਵਿਊ ਹੈਗਾ ਤੇ ਮੌਸਮ ਵੀ ਅੱਜ ਪੂਰਾ ਘੈਂਟ ਹੋਇਆ ਹੋਇਆ ਹੈਗਾ। ਤੇ ਲਓ ਜੀ ਮਿੱਤਰੋ, ਦੇਖ ਲਓ, ਤੇ ਇੱਧਰ ਆ ਗਿਆ ਸ਼ਹੀਦ ਬਾਬਾ ਸਿੱਧ ਪੋਹੀ ਜੀ। ਲਓ ਜੀ ਮਿੱਤਰੋ, ਆਹ ਮੇਰਾ ਨਿੰਬੂ ਲਾਇਆ ਹੋਇਆ ਹੈਗਾ। ਲਓ ਜੀ ਮਿੱਤਰੋ, ਚੜ੍ਹ ਗਏ ਆਪਾਂ ਹੁਣ ਕੋਠੇ ਤੇ। ਤੇ ਜਾਮਣਾ ਦੇਖ ਲਓ, ਪਿੱਛੇ ਆ ਗਈ ਆਪਣੀ ਜਾਮਣ। ਕੋਠੇ ਤੇ ਚੜ੍ਹਿਆਂਗੇ ਤੇ ਪੁਰਾਣਾ ਕੋਠਾ, ਡਰ ਤਾਂ ਲੱਗਦਾ ਹੀ ਆ। ਤੇ ਜਾਮਣਾ ਦੇਖ ਲਓ ਤੁਸੀਂ ਆਪ ਹੀ, ਆ ਤੁਹਾਨੂੰ ਦਿਖਾ ਦਿੰਦੇ ਆ। ਆਪਣੇ ਪੌੜੀ ਹੈਗੀ ਮਿੱਤਰੋ, ਤੇ ਜਾਮਣਾ ਨੇ ਇਹੋ ਜਿਹੀਆਂ ਗੜਾਉਂਦੇ। ਤੇ ਹੁਣ ਆਪਣੇ ਲਿਫਾਫਾ ਲੱਥ ਕੇ ਲੈ ਕੇ ਜਾਣਾ ਪੂਰਾ ਫੁੱਲ। ਤੇ ਬਾਕੀ ਤੁਸੀਂ ਆਪ ਦੇਖ ਲਓ, ਉੱਪਰ ਭਰੀਆਂ ਬਹਿਣਾ, ਪਤਾ ਨਹੀਂ ਦੀਂਦੀਆਂ ਹੋਣਗੀਆਂ, ਪਤਾ ਨਹੀਂ ਨਹੀਂ ਦੀਂਦੀਆਂ ਹੋਣਗੀਆਂ, ਤੇ ਫੋਨ ਆਪਣਾ ਦਿਖਾਉਂਦਾ ਜਾਂ ਨਹੀਂ। ਤੇ ਜਾਮਣ ਮਿੱਠੀ ਬਹੁਤ ਆ। ਬੱਲੇ ਬੱਲੇ ਯਾਰ, ਜਮੇ ਖੰਡ ਵਰਗੀ ਜਾਮਣ ਆ। ਹੁਣ ਆਪਾਂ ਖਵਾ ਦਈਏ ਅੱਜ ਜਿਨ੍ਹਾਂ ਨੇ ਆਪਣਾ ਆਰਡਰ ਲਾਇਆ ਹੈਗਾ ਵੀ ਹਾਂ ਜਾਮਣਾ ਖਾਣੀਆਂ ਨੇ ਇਹਨੂੰ। ਲਓ ਜੀ ਮਿੱਤਰੋ, ਤੁਹਾਨੂੰ ਚੀਜ਼ ਦਿਖਾਈਏ। ਤੇ ਆ ਅੰਡੇ ਪੈਣਗੇ, ਐ ਨਹੀਂ ਪਤਾ, ਸ਼ਾਇਦ ਹੋ ਸਕਦਾ ਟਟੀਰੀ ਦੀ ਹੋਣ ਹਨਾ। ਤੇ ਚਾਰ ਅੰਡੇ ਪੈਣਗੇ ਤੇ ਆਪਾਂ ਕਾਹਨੂੰ ਛੇੜਨੇ ਹੈਗੇ, ਤੇ ਜੇ ਕਿਸੇ ਜਾਨਵਰ ਦੇ ਹੋਏ ਆਪੇ ਆਪਦੇ ਕਰ ਲੂਗਾ। ਮੈਨੂੰ ਤਾਂ ਟਟੀਰੀ ਦੀ ਲੱਗਦਾ, ਟਟੀਰੀ ਕੰਮ ਇਹੋ ਜਿਹਾ ਕਰਦੇ ਹੁੰਦੇ ਨੇਗੇ। ਇਹਨਾਂ ਦਾ ਕੋਈ ਜਗ੍ਹਾ ਨਹੀਂ ਹੈਗੀ, ਇਹ ਜਿੱਥੇ ਇਹਨਾਂ ਦਾ ਜੀਅ ਕਰਦਾ ਆਪਦਾ ਘਰ ਬਣਾ ਲੈਂਦੇ ਨੇ। ਬਾਕੀ ਆਲੇ ਦੁਆਲੇ ਮਿੱਤਰੋ ਵਿਊ ਦੇਖੋ ਕਿੰਨਾ ਸੋਹਣਾ ਹੈਗਾ ਯਾਰ ਹਨਾ। ਖੇਤਾਂ ਦੇ ਵਿੱਚ ਸਾਰੇ ਪਾਸੇ ਹਰਿਆਲੀ ਹਰਿਆਲੀ ਤੇ ਬੱਦਲਵਾਈ ਹੋਈ ਹੋਈ ਆ, ਪੂਰਾ ਘੈਂਟ ਹਨਾ। ਹਵਾ ਵੀ ਚੱਲਦੀ ਆ ਠੰਡੀ ਠੰਡੀ, ਮੌਸਮ ਘੈਂਟ ਹੋਇਆ ਹੋਇਆ ਹੈਗਾ।
ਤੇ ਕੋਠੇ ਤੋਂ ਵਿਊ ਇੰਨਾ ਜ਼ਿਆਦਾ ਸੋਹਣਾ ਆ ਰਿਹਾ, ਮੈਂ ਕਹਿਣਾ ਪੁੱਛੋ ਨਾ ਮਿੱਤਰੋ। ਤੇ ਆਪਣਾ ਤਾਂ ਐਨ ਪੂਰਾ ਫੁੱਲ ਜੀ ਲੱਗ ਰਿਹਾ ਖੇਤ ਆ ਕੇ, ਤੇ ਦਰਖਤਾਂ ਦੀ ਛਾਂ ਠੰਡੀ ਠੰਡੀ ਮਿਲਦੀ ਆ ਨਾ, ਆਲੇ ਦੁਆਲੇ ਪਾਣੀ, ਹਰਿਆਲੀ ਮੱਥੇ ਲੱਗਦੀ ਆ। ਤੇ ਆਪਾਂ ਨੇ ਤਾਂ ਪਹਿਲੇ ਦਿਨ ਤੋਂ ਬਾਕੀ ਰਹੇ ਵੀ ਖੇਤ ਹੀ ਆ ਯਾਰ ਹਨਾ, 12-12 ਘੰਟੇ ਖੇਤ ਰਹਿੰਦੇ ਸੀਗੇ, ਜੀ ਲੱਗਦਾ ਸੀ, ਫਸਲਬਾੜੀ ਪਾਲਦੇ ਸੀ। ਲਓ ਜੀ ਮਿੱਤਰੋ, ਤੋੜਦੇ ਹਾਂ ਆਪਣੇ ਜਾਮਣਾ, ਮਸਾਂ ਟੁੱਟੀਆਂ ਨੇਗੀਆਂ, ਗਰਮੋ ਗਰਮੀ ਹੋ ਗਈ, ਦੇਖ ਲਓ ਮੱਥਾ ਜਮਾ ਪਸੀਨੋ ਪਸੀਨੀ ਹੋਇਆ ਪਿਆ ਹੈਗਾ। ਤੇ ਇਹ ਆਪਣਾ ਪੁਰਾਣਾ ਕੋਠਾ ਤੇ ਬਰਾਂਡਾ ਹੈਗਾ, ਤੇ ਘੱਟੋ ਘੱਟ 100 ਸਾਲ ਪੁਰਾਣਾ ਹੈਗਾ ਇਹ। ਤੇ ਆਹ ਤੋੜਦੇ ਹਾਂ ਆਪਣੇ ਇੰਨੀਆਂ ਕੁ ਜਾਮਣਾ। ਤੇ ਲਓ ਜੀ ਮਿੱਤਰੋ, ਦੇਖੋ ਜਾਮਣਾ ਹੀ ਜਾਮਣਾ, ਜਮਾਂ ਮਿੱਠੀਆਂ ਖੰਡ ਵਰਗੇ ਜਾਮਣਾ ਨੇ ਮਿੱਤਰੋ। ਤੇ ਹੁਣ ਘਰੇ ਚੱਲ ਕੇ ਖਵਾਵਾਂਗੇ ਸਾਰਿਆਂ ਨੂੰ। ਤੇ ਬੈਠੇ ਹੋਣਗੇ ਉਡੀਕ ਦੇ ਵਿੱਚ, ਕਹਿੰਦੇ ਜੀ ਜਾਮਣਾ ਖਾਣੀਆਂ, ਜਾਮਣਾ ਖਾਣੀਆਂ ਨੇ। ਤੇ ਮੈਂ ਚੱਕੋ ਤੁਹਾਨੂੰ ਜਾਮਣਾ ਅੱਜ ਪੱਕਾ ਖਵਾਵਾਂਗੇ। ਤੇ ਬਾਬਾ ਵੀ ਜਿਹੜੇ ਥੱਲੇ ਡਿੱਗੇ ਨੇ, ਮੈਂ ਇਹਨੂੰ ਕਹਿ ਤਾ, ਮੈਂ ਬਾਬਾ ਚੁਗ ਲਾ, ਤੇ ਇੱਥੇ ਊਈਂ ਵੀ ਖਰਾਬ ਹੀ ਹੋਣੀਆਂ ਨੇ। ਤੇ ਲਓ ਜੀ, ਇਹ ਬਾਬਾ ਲੱਗਿਆ ਵਾ ਚੁਗਣ, ਤੇ ਇਹ ਵੀ ਘਰੇ ਲੈ ਕੇ ਜਾਣੀਆਂ ਹੋਣਗੀਆਂ ਇਹਨੇ ਵੀ। ਤੇ ਉੱਪਰ ਤਾਂ ਇਹ ਤੋਂ ਚੜ੍ਹਿਆ ਨਹੀਂ ਜਾਣਾ ਵਿਚਾਰੇ ਤੋਂ, ਤੇ ਮੈਂ ਚੱਲ ਇੱਥੋਂ ਚੁਗ ਲਾ ਥੱਲੋਂ। ਤੇ ਲਓ ਜੀ ਮਿੱਤਰੋ, ਜਾਮਣਾ ਦਾ ਕੰਮ ਨਿਬੜ ਗਿਆ ਆਪਣਾ, ਤੇ ਹੁਣ ਚੱਲਦੇ ਆਪਾਂ ਘਰ ਨੂੰ। ਲਓ ਜੀ ਮਿੱਤਰੋ, ਜੋ ਵੀ ਜ਼ਿਮੀਂਦਾਰਾਂ ਦੇ ਪੁੱਤ ਨੇ ਹਨਾ, ਤੇ ਖੇਤੀ ਨਾਲ ਸੰਬੰਧਿਤ ਨੇ ਜਾਂ ਠੇਕੇ ਠੱਲਿਆਂ ਤੇ ਜ਼ਮੀਨ ਜਾਇਦਾਦ ਦਿੱਤੀ ਹੋਈ ਹੈ ਹਨਾ, ਖੇਤੀਬਾੜੀ ਨਹੀਂ ਵੀ ਕਰਦੇ, ਤੇ ਆਪਦੀ ਯਾਰ ਹਨਾ ਜੱਦੀ ਜ਼ਮੀਨ ਜਾਇਦਾਦ, ਆਪਦੇ ਖੇਤ ਹਨਾ, ਜੱਦੀ ਮੋਟਰਾਂ ਤੇ ਜ਼ਰੂਰ ਇੱਕ ਵਾਰੀ ਦਿਨ ਦੇ ਵਿੱਚ ਆਪਾਂ ਕਹਿੰਦੇ ਹਾਂ ਵੀ ਇੱਕ ਵਾਰ ਜ਼ਰੂਰ ਹਾਜ਼ਰੀ ਲਵਾਓ ਹਨਾ, ਕਿਉਂਕਿ ਖੇਤ ਜੱਟ ਦੀ ਮਾਂ ਹੀ ਹੁੰਦੇ ਨੇਗੇ, ਤੇ ਮਾਂ ਵੀ ਦੁਖੀ ਹੋ ਜਾਂਦੀ ਆ ਉਹਦੇ ਪੁੱਤਾਂ ਬਿਨਾਂ ਹਨਾ, ਵੀ ਜਦੋਂ ਆਪਾਂ ਖੇਤ ਗੇੜਾ ਨਹੀਂ ਮਾਰਦੇ ਹਨਾ। ਤੇ ਉਹ ਗੱਲ ਜੁਦਾ ਗੀ ਵੀ ਆਪਾਂ ਮੰਨਿਆ ਵੀ ਆਪ ਨਹੀਂ ਖੇਤੀਬਾੜੀ ਕਰਦੇ ਹਨਾ, ਪਰ ਆਪਦੇ ਖੇਤ ਯਾਰ ਇੱਕ ਗੇੜਾ ਤਾਂ ਜ਼ਰੂਰ ਲਾਉਣਾ ਚਾਹੀਦਾ ਹਨਾ, ਕਿਉਂਕਿ ਖੇਤ ਨੂੰ ਵੀ ਆਸ ਉਮੀਦ ਹੁੰਦੀ ਆ ਆਪਣੇ ਤੋਂ ਹਨਾ, ਵੀ ਮੇਰਾ ਮਾਲਕ ਆਊਗਾ ਹਨਾ, ਗੇੜਾ ਮਾਰੂਗਾ। ਤੇ ਇਹ ਚੀਜ਼ ਗੱਲ ਹੈਗੀ ਸੱਚ, ਚਾਹੇ ਆਪਣਾ ਮਜ਼ਾਕ ਸਮਝ ਲਿਓ, ਕੋਈ ਗੱਲ ਨਹੀਂ ਮਿੱਤਰੋ। ਤੇ ਆਪਦੇ ਖੇਤ ਯਾਰ ਜ਼ਰੂਰ ਹਾਜ਼ਰੀ ਲਵਾਉਣੀ ਚਾਹੀਦੀ ਆ। ਆਪਾਂ ਨੂੰ ਖਾਣ ਨੂੰ ਵੀ ਅੰਨ ਜਲ ਸਭ ਕੁਛ ਹਨਾ ਮਿੱਤਰੋ ਆਪਣੀ ਜ਼ਮੀਨ ਹੀ ਦਿੰਦੀ ਹੈਗੀ। ਤੇ ਆਪਾਂ ਘਰ ਦੀਆਂ ਜੋ ਵੀ ਕਬੀਲਦਾਰੀਆਂ ਆਪਣੇ ਚੱਲਦੀਆਂ ਨੇ, ਸਿਰਫ ਆਪਣੇ ਜ਼ਮੀਨ ਦੇ ਸਿਰ ਤੋਂ ਹੀ ਚੱਲਦੀਆਂ ਨੇ, ਆਪਣੇ ਜ਼ਿਮੀਂਦਾਰਾਂ ਦੀਆਂ ਤਾਂ ਖਾਸ ਕਰਕੇ। ਤੇ ਕਿਉਂਕਿ ਜੇ ਜ਼ਮੀਨ ਦੇ ਵਿੱਚ ਖੇਤੀਬਾੜੀ ਕਰਦੇ ਆਂਗੇ ਹਨਾ, ਤੇ ਤਾਂ ਹੀ ਫਸਲਬਾੜੀ ਵੇਚ ਵੱਟ ਦਿਆਂਗੇ। ਤੇ ਜੋ ਵੀ ਸਰਕਲ ਆ, ਜਿੱਦਾਂ ਵੀ ਮਤਲਬ ਖੇਤੀਬਾੜੀ ਕਿਸੇ ਵੀ ਤਰੀਕੇ ਨਾਲ ਕਰ ਦਿਆਂਗੇ, ਤੇ ਪੈਸਾ ਆਪਾਂ ਨੂੰ ਆਪਣੀ ਜ਼ਮੀਨ 'ਚ ਹੀ ਮਿਲਦਾ ਮਿੱਤਰੋ। ਆਪਣਾ ਸਾਧਨ ਆ ਯਾਰ, ਆਪਣੀ ਮਾਂ ਗੀ ਇਹ ਜ਼ਮੀਨ, ਧਰਤੀ ਮਾਂ ਗੀ, ਤਾਂ ਵੈਸੇ ਵੀ ਮਾਂ ਦਾ ਦਰਜਾ ਦਿੱਤਾ ਗਿਆ ਧਰਤੀ ਨੂੰ। ਤੇ ਸੋ ਆਪਣੀ ਮਾਂ ਨਾਲ ਯਾਰ ਬੇਇਨਸਾਫੀ ਨਾ ਕਰਿਆ ਕਰੋ। ਸੋ ਹਰੇਕ ਜ਼ਿਮੀਂਦਾਰ ਨੂੰ ਸੋਚਣਾ ਚਾਹੀਦਾ ਵੀ ਅਸੀਂ ਆਪਦੇ ਖੇਤ ਗੇੜਾ ਮਾਰੀਏ ਹੈ ਨਾ, ਤੇ ਆਪਦੇ ਆਲੇ ਦੁਆਲੇ ਗੇੜਾ ਮਾਰ ਕੇ ਖੇਤ ਦੇ ਦੇਖੀਏ ਵੀ ਹਾਂ ਹੈ ਨਾ, ਵੀ ਇੱਥੇ ਤੱਕ ਮੇਰੀ ਜ਼ਮੀਨ ਹੈਗੀ। ਤੇ ਇੱਦਾਂ ਆਪਾਂ ਨੂੰ ਯਾਰ ਹੁਣ ਅੱਜ ਦੇ ਟਾਈਮ 'ਚ ਜਵਾਕਾਂ ਨੂੰ ਆਪਾਂ ਖੇਤੀਬਾੜੀਆਂ ਨਾਲ ਨਹੀਂ ਜੋੜ ਰਹੇ, ਤੇ ਪੜ੍ਹਾਈ ਦੇ ਵਿੱਚ ਪਾ ਪਾ ਕੇ ਆਪਾਂ ਬਾਹਰਾਂ ਨੂੰ, ਬਾਹਰਲੇ ਪੜ੍ਹਾਈ ਕਰਾ ਕਰਾ ਕੇ ਆਪਾਂ ਪੜ੍ਹਾਈ ਦੀ ਵਜ੍ਹਾ ਨਾਲ ਬਾਹਰ ਨੂੰ ਤੋਰੀ ਜਾ ਰਹੇ ਹੈਗੇ, ਜ਼ਿਆਦਾ ਪੜ੍ਹਾ ਕੇ ਜਵਾਕਾਂ ਨੂੰ ਆਪਾਂ। ਤੇ ਫਿਰ ਖੇਤੀਬਾੜੀ ਨਾਲ ਤਾਂ ਨਾ ਸੁਭਾਵਣਾ ਹੀ ਹੋ ਗਈ ਯਾਰ ਹੈ ਨਾ, ਜਵਾਕਾਂ ਨੂੰ ਜੋੜਨ ਦੀ। ਸੋ ਜਿਨ੍ਹਾਂ ਦੇ ਦੋ ਜਾਂ ਤਿੰਨ ਜਵਾਕ ਨੇ, ਇੱਕ ਅੱਧੇ ਜਵਾਕ ਨੂੰ ਖੇਤੀ ਨਾਲ ਜ਼ਰੂਰ ਜੋੜਨਾ ਚਾਹੀਦਾ, ਤਾਂ ਜੋ ਆਪਦੀ ਖੇਤੀਬਾੜੀ ਸੰਭਾਲ ਸਕੇ ਹੈ ਨਾ। ਸੋ ਗਰੀਬ ਬੰਦੇ ਦੀ ਤਾਂ ਮਿੱਤਰੋ ਮਜਬੂਰੀ ਹੋ ਗਈ ਹੈ ਨਾ, ਤੇ ਇੱਥੇ ਮਾੜੀਆਂ ਰਾਜਨੀਤੀਆਂ ਦੀ ਵਜ੍ਹਾ ਕਰਕੇ ਕੰਮਕਾਰ ਮਿਲ ਨਹੀਂ ਰਹੇ, ਤੇ ਕੰਮਕਾਰ ਕਰਨ ਬਿਨਾਂ ਰੋਟੀ ਨਹੀਂ ਮਿਲਦੀ ਹੈਗੀ ਮਿੱਤਰੋ। ਜਿਹੜੇ ਦਿਹਾੜੀਦਾਰ ਬੰਦੇ ਨੇਗੇ ਵਿਚਾਰੇ, ਉਹਨਾਂ ਲਈ ਤਾਂ ਮੰਨਦੇ ਆ ਵੀ ਹਾਂ ਹੈ ਨਾ, ਬਾਹਰਲੇ ਦੇਸ਼ ਜਾਣਾ ਮਜਬੂਰੀ ਆ। ਤੇ ਪਰ ਜਿਹੜੇ ਉਰੇ 20-20, 22-22 ਕਿੱਲੇ ਹੁੰਦੇ, 10-20 ਕਿੱਲੇ ਹੁੰਦੇ ਆਉਂਦੇ, ਬਾਹਰਲੇ ਦੇਸ਼ਾਂ ਨੂੰ ਜਾਣਾ ਸਮਝਦੇ ਨੇ ਸਹੀ। ਉਹ ਆਪਾਂ ਤਾਂ ਕੋਈ ਵਧੀਆ ਗੱਲ ਨਹੀਂ ਸਮਝਦੇ ਕਿ ਵੀ ਹਾਂ ਹੈ ਨਾ, ਬਾਹਰਲੇ ਦੇਸ਼ਾਂ ਨੂੰ ਚੱਕ ਕੇ ਮੂੰਹ ਤੁਰ ਜਾ, ਆਪਦਾ ਘਰਬਾਰ ਛੱਡ ਕੇ, ਆਪਦਾ ਪਰਿਵਾਰ ਛੱਡ ਕੇ, ਟੱਬਰ ਹੈ ਨਾ। ਤੇ ਇਹ ਕੋਈ ਚੰਗੀ ਗੱਲ ਨਹੀਂ ਹੈਗੀ ਵੀ ਬੰਦਾ ਬਾਹਲਾ ਪੈਸੇ ਪਿੱਛੇ ਭੱਜਿਆ ਫਿਰੇ। ਹਾਂ, ਜਾਓ ਜੇ ਸ਼ੌਂਕ ਹੈਗਾ, ਸ਼ੌਂਕ ਨੂੰ ਜਾਓ, ਆਪਦਾ ਘੁੰਮੋ ਫਿਰੋ, ਦੁਨੀਆਦਾਰੀ ਦੇਖੋ ਤੇ ਆਪਦਾ ਦੇਖ ਕੇ ਆਪਦੇ ਘਰੇ ਵਾਪਸ ਪਰਤੋ ਯਾਰ ਹੈ ਨਾ। ਤੇ ਸੋ ਆਪਾਂ ਤਾਂ ਇਹੀ ਕਹਿੰਦੇ ਆ ਵੀ ਤੇ ਛੋਟੇ ਕਿਸਾਨ ਲਈ ਤੇ ਮਜ਼ਦੂਰ ਬੰਦੇ ਲਈ ਹੈ ਨਾ ਬਾਹਰ ਜਾਣਾ ਮੈਟਰ ਕਰਦਾ ਗਾ। ਤੇ ਜਿਵੇਂ ਕਿ 1-2 ਕਿੱਲੇ ਦੋ, ਉਹ ਚੀਜ਼ਾਂ ਹੀ ਬੰਦੇ ਨੂੰ ਡੋਬਦੀਆਂ ਨੇ ਮਿੱਤਰੋ, ਜਿਹੜੀਆਂ ਆਸਾਂ ਆਪਾਂ ਦੂਜਿਆਂ 'ਤੇ ਲਾ ਲੈਂਦੇ ਹਾਂ, ਕਿਉਂਕਿ ਫਿਰ ਆਪਦੀ ਕਿਰਤ ਕਮਾਈ ਦੀ ਬਰਕਤ, ਆਪਦੇ ਘਰ ਦੀ ਬਰਕਤ ਦੂਜਿਆਂ ਦੇ ਕੰਢੇ ਹੀ ਵਗ ਜਾਂਦੀ ਹੈਗੀ। ਤੇ ਬਸ ਵਾਹਿਗੁਰੂ ਦਾ ਸ਼ੁਕਰ ਮਨਾਇਆ ਕਰੋ ਤੇ ਹੱਸ ਖੇਡ ਕੇ ਦੁਨੀਆਦਾਰੀ ਦੇਖੋ ਯਾਰ, ਆਪਦਾ ਹੈ ਨਾ ਪੈਸਾ ਕਮਾਓ, ਆਪਦੇ ਟੱਬਰ ਦੇ ਵਿੱਚ ਹੈ ਨਾ ਖੁਸ਼ ਰਹੋ, ਆਪਦਾ ਟੱਬਰ ਵੀ ਖੁਸ਼ ਰਹੇ ਹੈ ਨਾ। ਤੇ ਜੇ ਆਪਾਂ ਟੈਨਸ਼ਨਾਂ ਦੇ ਵਿੱਚ ਆ ਤੇ ਆਪਦੇ ਟੱਬਰਾਂ ਨੂੰ ਵੀ ਟੈਨਸ਼ਨ ਹੁੰਦੀ ਆ ਪਿੱਛੇ। ਤੇ ਬਸ ਵਧੀਆ ਯਾਰ, ਆਪਦੇ ਕੰਮਕਾਰ ਕਰੋ ਤੇ ਰੱਬ ਦਾ ਨਾਂ ਲੈ ਕੇ ਚੱਲੋ। ਮੈਂ ਕਹਿੰਦਾ ਤੁਹਾਡੀ ਜ਼ਿੰਦਗੀ ਸਵਰਗ ਨਾਲੋਂ ਵੀ ਵਧੀਆ ਹੋਊਗੀ। ਤੇ ਐਵੇਂ ਟੈਨਸ਼ਨਾਂ ਥੱਪੇ ਲੈ ਕੇ ਕੁਛ ਨਹੀਂ ਬਣਦਾ ਮਿੱਤਰੋ। ਜੋ ਕੁਛ ਵੀ ਹੋਣਾ ਜ਼ਿੰਦਗੀ ਵਿੱਚ ਉਹ ਹੋ ਕੇ ਹੀ ਰਹਿਣਾ, ਐਵੇਂ ਹੈ ਨਾ, ਜਿਹੜਾ ਕੁਛ ਜ਼ਿੰਦਗੀ ਨਾਲ ਜੁੜਿਆ ਹੋਇਆ ਵਾਹਿਗੁਰੂ ਨੇ ਤੈਅ ਕੀਤਾ ਹੋਇਆ, ਉਹ ਤਾਂ ਹੋ ਕੇ ਹੀ ਰਹਿਣਾ ਗਾ। ਤੇ ਬਸ ਚੜ੍ਹਦੀ ਕਲਾ 'ਚ ਰਹੋ ਮਿੱਤਰੋ, ਜਮਾਂ ਵਾਹਿਗੁਰੂ ਤੁਹਾਨੂੰ ਤੱਤੀ ਵਾ ਵੀ ਨਹੀਂ ਲੱਗਣ ਦਿੰਦਾ। ਤੇ ਚਲੋ ਜੀ ਮਿੱਤਰੋ, ਹੁਣ ਜਾਮਣਾਂ ਜੁਮਣਾਂ ਤੋੜਦੇ ਹਾਂ ਆਪਣੇ ਤੇ ਹੁਣ ਘਰਦਿਆਂ ਨੂੰ ਜਾ ਕੇ ਖਵਾਈਏ ਸਰਪ੍ਰਾਈਜ਼ ਜਾਮਣਾਂ ਦਾ ਹੈ ਨਾ। ਤੇ ਚੱਲਦੇ ਹਾਂ ਫਿਰ ਮਿੱਤਰੋ ਸਾਈਕਲ। ਲਓ ਜੀ ਮਿੱਤਰੋ, ਆਪਾਂ ਨੂੰ ਟੇਕ ਟੂਕ ਤਾਂ ਘੱਟ ਹੀ ਆ ਘਰੇ, ਤੇ ਖੇਤੋਂ ਆ ਗਏ ਸੀ, ਜਾਮਣਾਂ ਖਵਾਤੀਆਂ ਆਪਣੇ ਸਾਰਿਆਂ ਨੂੰ। ਤੇ ਹੁਣ ਆਪਾਂ ਲਓ ਜੀ ਗੱਡੀ ਲੈ ਕੇ ਚੱਲਿਆਂਗੇ ਧਨੌਲੇ ਤੇ ਦੇਖ ਕੇ ਆਉਣਾ ਰਸੋਈ kitchen ਦਾ ਬਣਾਉਣਾ ਹੈਗਾ ਤੇ ਘਰੇ, ਤਾਂ ਕਰਕੇ ਉੱਥੇ ਬਣਦਾ ਹੈਗਾ kitchen ਦਾ ਸਾਰਾ ਸਮਾਨ, ਤੇ ਤਾਂ ਕਰਕੇ ਆਪਾਂ ਉੱਥੇ ਦੇਖਣ ਚੱਲਿਆਂਗੇ ਧਨੌਲੇ, ਤੇ ਚੱਲ ਕੇ ਮਿਲਦੇ ਆ ਫਿਰ। ਚਲੋ ਠੀਕ ਹੈ ਮਿੱਤਰੋ, ਕਰ ਲਈ ਗੱਡੀ ਸਟਾਰਟ।
ਲਓ ਜੀ ਮਿੱਤਰੋ, ਘਰੋਂ ਆਪਾਂ ਹੁਣ ਤੁਰ ਪਏ ਤੇ ਲਓ ਜੀ ਗਊਸ਼ਾਲਾ ਵਾਲੇ ਰੋਡ ਚੜ੍ਹ ਚੱਲਿਆਂਗੇ ਤੇ ਆਪਾਂ ਚੱਲਾਂਗੇ ਬਾਜਵਾਂ ਝਲੂਰ ਹੋ ਕੇ ਤੇ ਉੱਥੋਂ ਆਪਾਂ ਸੇਖੇ ਕਣੀ ਨੂੰ ਹੋ ਜਾਂਗੇ ਤੇ ਉੱਧਰ ਦੀ ਆਪਾਂ ਨੂੰ ਨੇੜੇ ਪਊਗਾ ਧਨੌਲਾ। ਤੇ ਲਓ ਜੀ ਮਿੱਤਰੋ, ਲਓ ਜੀ ਆਪਾਂ ਪਹੁੰਚ ਗਏ ਪਿੰਡ ਝਲੂਰ ਤੇ ਫਿਰਨੀ ਵਾਲੀ ਸੜਕ ਪਈ ਸੀ ਬੰਦ ਤੇ ਆਪਾਂ ਨੇ ਪਾ ਲਈ ਪਿੰਡ ਦੇ ਵਿੱਚ ਦੀ। ਤੇ ਮੈਂ ਕਿਹਾ ਚੱਲ ਇਸ ਪਿੰਡ ਦੇ ਵਿੱਚ ਦੀ ਇਹ ਰਸਤਾ ਸਿੱਧਾ ਜਾ ਕੇ ਫਿਰਨੀ ਦੀ ਨਿਕਲ ਜਾਂਦਾ। ਤੇ ਲਓ ਜੀ ਮਿੱਤਰੋ, ਗਲੀਆਂ ਦੇਖੋ ਸੁੰਨ ਸੁੰਨੀਆਂ ਪਈਆਂ ਨੇ। ਆਪਾਂ ਘਰੋਂ ਚੱਲਿਆਂਗੇ ਘੱਟੋ ਘੱਟ 1:30-2 ਵਜੇ ਤੁਰ ਪਏ ਆਪਾਂ ਘਰੋਂ ਤੇ ਧਨੌਲੇ ਚੱਲਿਆਂਗੇ। ਪਹੁੰਚ ਗਏ ਲਓ ਜੀ ਮਿੱਤਰੋ ਆਪਾਂ ਧਨੌਲੇ ਕੱਪ ਬੋਰਡ ਵਾਲੇ ਦੁਕਾਨ ਤੇ, ਜਿੱਥੋਂ ਆਪਾਂ ਨੂੰ ਸਾਰਾ ਸਮਾਨ ਮਿਲਦਾ ਰਸੋਈ ਦਾ ਤੇ ਅਲਮਾਰੀਆਂ ਸੱਪਿਆਂ ਦਾ, ਗੇਟ ਕੱਪੇ ਸਭ ਕੁਛ ਮਿਲਦਾ ਹੈਗਾ। ਤੇ ਲਓ ਜੀ ਮਿੱਤਰੋ, ਇਹ ਕੱਪ ਬੋਰਡ ਹੈਗਾ ਤੇ ਆਪਾਂ ਪਹਿਲਾਂ ਕੱਪ ਬੋਰਡ ਤੋਂ ਹੀ ਸਟਾਰਟ ਕਰੀਏ ਤੇ ਇਹ ਦਿਖਾਇਆ ਜਾਂਦਾ ਜੀ ਤੇ ਇੱਦਾਂ ਦਾ ਆਪਾਂ ਬਣਵਾ ਸਕਦੇ ਹਾਂ।
ਲਓ ਜੀ ਮਿੱਤਰੋ, ਇਹ ਆ ਗਿਆ kitchen ਦਾ।
kitchen ਤੇ ਜੇ ਇੱਦਾਂ ਦੀ ਆਪਣੇ kitchen ਬਣਵਾਉਣੀ ਹੋਵੇ ਤੇ ਕੱਪ ਬੋਰਡਾਂ ਵਾਲੀ, ਤੇ ਲਓ ਜੀ ਇਹ ਵਿੱਚੋਂ ਇਹਦੇ ਲੋਕਰ ਨੇ, ਵਧੀਆ ਖੁੱਲ੍ਹਾ ਡੁੱਲ੍ਹਾ ਸਮਾਨ ਧੋਣ ਨੂੰ, ਨਾਲ ਡਸਟਬਿਨ ਵੀ ਲਾਇਆ ਹੋਇਆ ਹੈਗਾ ਤੇ ਤੁਹਾਨੂੰ ਖੋਲ੍ਹ ਕੇ ਵੀ ਦਿਖਾਉਂਦੇ ਸਾਰਾ। ਤੇ ਲਓ ਜੀ ਦੇਖੋ, ਵਧੀਆ ਖੁੱਲ੍ਹੀ ਡੁੱਲ੍ਹੀ ਜਗ੍ਹਾ ਹੈਗੀ, ਵਿੱਚ ਸਮਾਨ ਸੱਪਾ ਕੁਛ ਵੀ ਪਾਉਣ ਨੂੰ, ਨਾਲ ਹੈਂਗਰ ਜਿਹੇ ਵੀ ਲਾਏ ਹੋਏ ਨੇ ਵਿੱਚ ਇਹਨਾਂ ਦੇ ਕੱਪ ਬੋਰਡਾਂ ਦੇ। ਤੇ ਇਹ ਹੇਠਾਂ ਵਾਲਾ ਸਿਸਟਮ ਆ ਯਾਰ। ਤੇ ਆਹ ਜੀ ਇੱਦਾਂ ਵਿੱਚੋਂ ਇਹ ਬਾਹਰ ਵੀ ਨਿਕਲਦੇ, ਪਰ ਮੈਨੂੰ ਤਾਂ ਆਈ ਨਹੀਂ ਕੱਢਣੀ ਜੀ, ਤਾਂ ਕਰਕੇ ਆਪਾਂ ਨਹੀਂ ਕੱਢਦੇ ਹੈਗੇ। ਤੇ ਬਸ ਤੁਹਾਨੂੰ ਇੱਦਾਂ ਹੀ ਦਿਖਾ ਦੇਣਗੇ ਤੇ ਚੀਜ਼ ਵਧੀਆ ਸੋਹਣੀ ਹੈਗੀ। ਤੇ ਲਓ ਜੀ ਮਿੱਤਰੋ, ਦੇਖ ਲਓ ਤੁਸੀਂ ਤੇ ਚੈੱਕ ਕਰ ਲਓ ਮਿੱਤਰੋ। ਤੇ ਇਹ kitchen ਦਾ ਵੈਸੇ ਆਪਾਂ ਨੂੰ ਪਸੰਦ ਆਇਆ ਸੀਗਾ ਤੇ ਭਰਾ ਕਹਿੰਦਾ ਵੀ ਆਪਾਂ ਹੋਰ ਦੇਖਦੇ ਹਾਂ, ਕੋਈ ਗੱਲ ਨਹੀਂ। ਤੇ ਵੈਸੇ ਮੈਨੂੰ ਤਾਂ ਇਹ ਪਸੰਦ ਆਇਆ ਸੀਗਾ। ਤੇ ਲਓ ਜੀ ਦੇਖ ਲਓ ਤੁਸੀਂ ਆਪ, ਚਮਕ ਦੇਖੋ ਕਿੰਨੀ ਆ ਮਿੱਤਰੋ, ਸੋਹਣਾ ਵੀ ਲੱਗਦਾ ਰਸੋਈ ਦੇ ਵਿੱਚ। ਜਿਹੜਾ ਅੱਜ ਦਾ ਟਾਈਮ ਆ, ਜ਼ਿਆਦਾਤਰ ਇਹੀ ਕਰਾਉਂਦੇ ਨੇਗੇ। ਆਪਾਂ ਕਹਿ ਦਈਏ 80% ਘੱਟੋ ਘੱਟ ਲੋਕ ਇਹੀ ਕਰਵਾਉਂਦੇ ਨੇਗੇ ਆਪਣੀਆਂ ਕਿਚਨਾਂ ਦੇ ਵਿੱਚ, ਰਸੋਈਆਂ ਦੇ ਵਿੱਚ। ਤੇ ਕਿਉਂਕਿ ਲੋਕਰ ਸੱਪੇ ਬਹੁਤ ਜ਼ਿਆਦਾ ਦਿੱਤੇ ਹੋਏ ਨੇਗੇ, ਸਮਾਨ ਧਰਨ ਨੂੰ ਪੂਰੀ ਖੁੱਲ੍ਹੀ ਡੁੱਲ੍ਹੀ ਜਗ੍ਹਾ ਹੈਗੀ ਵਿੱਚ। ਤੇ ਲਓ ਜੀ ਆਪਾਂ ਨੂੰ ਤਾਂ ਬਹੁਤ ਜ਼ਿਆਦਾ ਪਸੰਦ ਆਇਆ ਸੀਗਾ। ਤੇ ਲਓ ਜੀ ਮਿੱਤਰੋ, ਇਹਦੇ ਵਿੱਚ ਸਮਾਨ ਧਰਨ ਨੂੰ ਹੈਗਾ ਤੇ ਕੁਛ ਵੀ ਧਰੋ, ਚਮਚੇ, ਕੜਛੀਆਂ, ਕਰਦਾਂ, ਕੱਪੇ ਕੁਛ ਵੀ ਧਰੋ। ਤੇ ਉੱਪਰ ਆ ਗਿਆ ਚੁੱਲ੍ਹਾ ਇਹਦੇ। ਤੇ ਲਓ ਜੀ ਮਿੱਤਰੋ, ਉੱਪਰ ਆਹ ਹੈਂਗਰ ਵਾਲੇ ਲੋਕਰ ਨੇਗੇ, ਸਮਾਨ ਸੱਪਾ ਧਰਨ ਨੂੰ, ਜਿਵੇਂ ਖਾਣ ਪੀਣ ਵਾਲਾ ਸਮਾਨ ਧਰਨਾ ਕੁਛ ਆਏ ਗਏ ਲਈ। ਤੇ ਲਓ ਜੀ ਮਿੱਤਰੋ, ਇਹ ਖੋਲ੍ਹਣ ਦਾ ਇੱਕੋ ਲਗਤ ਐਂ ਪ੍ਰੈਸ਼ਰ ਜਿਹੇ ਵਾਲਾ ਨਹੀਂ ਹੈਗਾ ਵੀ ਇੱਕੋ ਲਗਤ ਖੁੱਲ੍ਹ ਜੂਗਾ, ਇੱਕੋ ਲਗਤ ਬੰਦ ਹੋ ਜੂਗਾ। ਜਿੰਨਾ ਕੁ ਆਪਾਂ ਨੂੰ ਖੋਲ੍ਹਣ ਦੀ ਲੋੜ ਹੈਗੀ, ਉਨਾ ਕੁ ਇਹ ਖੁੱਲ੍ਹ ਜਾਂਦਾ, ਜਿੰਨਾ ਕੁ ਆਪਣੇ ਬੰਦ ਕਰਨਾ, ਉਨਾ ਕੁ ਬੰਦ ਹੋ ਜਾਂਦਾ। ਲਓ ਜੀ ਮਿੱਤਰੋ, ਬਹੁਤ ਘੈਂਟ ਹੈਗਾ, ਬਹੁਤ ਜ਼ਿਆਦਾ ਸੋਹਣਾ ਹੈਗਾ।
ਤੇ ਚੁੱਲ੍ਹਾ ਵੀ ਸੈਟਿੰਗ ਦੇ ਵਿੱਚ ਇੱਦਾਂ ਹੀ ਆ ਜਾਊਗਾ ਇਹਦੇ, ਤੇ ਸਿੰਕ ਇਹਦੇ ਮੂਹਰਲੀ ਸਾਈਡ ਆ ਜਾਊਗਾ।
ਲਓ ਜੀ, ਆਹ ਸਾਰੀਆਂ ਅਲਮਾਰੀਆਂ ਨੇ ਤੇ ਜੋੜੀਆਂ ਬਣੀਆਂ ਹੋਈਆਂ। ਇੱਥੇ ਆਏ ਸੀ ਅੱਜ ਆਪਾਂ। ਲਓ ਜੀ ਮਿੱਤਰੋ, ਧਨੌਲੇ ਪਹੁੰਚੇ ਹੋਏ ਹੈਗੇ ਤੇ ਸਾਹਮਣੇ ਰਹਿ ਗਿਆ ਬੱਸ ਅੱਡਾ ਤੇ ਬੱਸਾਂ ਖੜੀਆਂ ਨੇ।
ਲਓ ਜੀ ਮਿੱਤਰੋ, ਆਪਾਂ ਨੂੰ ਲੱਗੀ ਭੁੱਖ ਤੇ ਆਪਾਂ ਲੱਗੇ ਆਂ ਬਾਈ ਕੋਲੋਂ ਛਕਣ ਬਰਗਰ। ਤੇ ਬਾਕੀ ਆਹ ਸਮਾਨ ਬਾਈ ਬਣਾਉਂਦਾ ਹੈਗਾ ਤੇ ਆਹ ਲਿਖਿਆ ਹੋਇਆ chicken roll, paneer roll, omelette burger ਤੇ ਕਾਫੀ ਕੁਛ ਬਣਾਉਂਦਾ ਤਰੀ ਵਾਲੀ ਹੈ ਨਾ, ਆਂਡੇ। ਤੇ ਆਪਾਂ ਲੱਗੇ ਆਂ ਆਮਲੇਟ ਵਾਲਾ ਬਰਗਰ ਬਣਾ ਕੇ ਛਕਣ ਮਿੱਤਰੋ। ਤੇ ਗਰਮੀ ਵੀ ਕਾਫੀ ਹੋ ਗਈ ਤੇ ਦਿਨੇ ਤਾਂ ਬੱਦਲਬਾਈ ਸੀ ਤੇ ਦੁਬਾਰਾ ਹੁਣ ਧੁੱਪ ਨਿਕਲ ਆਈ ਤੇ ਤਾਂ ਕਰਕੇ ਆਪਾਂ ਭੁੱਖ ਲੱਗੀ ਆ, ਬਰਗਰ ਛਕਦੇ ਹਾਂ। ਲਓ ਜੀ, ਭਰਾ ਮੇਰੇ ਨੂੰ ਛਕਾਉਣੇ ਆ ਆਂਡੇ ਤੇ ਉਹ ਕਹਿੰਦਾ ਮੈਂ ਆਂਡੇ ਵੀ ਛਕਣੇ ਆ। ਤੇ ਲਓ ਜੀ ਮਿੱਤਰੋ, ਲੱਗਿਆ ਬਾਈ ਛਿੱਲਣ ਆਂਡੇ ਤੇ ਪਹਿਲਾਂ ਉਹਦੀ ਪੇਟ ਪੂਜਾ ਕਰਾਉਣੇ ਆ। ਲਓ ਜੀ ਮਿੱਤਰੋ, ਚਟਨੀ ਲਾਤੀ ਤੇ ਬਾਈ ਨੇ, ਤੇ ਹੁਣ ਆਪਾਂ ਛਕਾਈਏ ਪਹਿਲਾਂ ਇਹਨੂੰ ਆਂਡੇ ਤੇ ਆਪਾਂ ਬਰਗਰ ਛਕਾਂਗੇ। ਲਓ ਜੀ ਮਿੱਤਰੋ, ਹੁਣ ਲੱਗਿਆ ਬਾਈ ਆਮਲੇਟ ਵਾਲੇ ਬਰਗਰ ਬਣਾਉਣ। ਬਰਗਰ ਲਵਾ ਲਏ ਆਪਣੇ ਦੋ ਤੇ ਮੈਂ ਕਿਹਾ ਰੱਜ ਕੇ ਛਕਾਂਗੇ। ਲਓ ਜੀ ਮਿੱਤਰੋ, ਆਮਲੇਟ ਪਾ ਲਿਆ ਬਾਈ ਨੇ ਤਵੀ ਤੇ, ਤੇ ਆਮਲੇਟ ਪਾ ਲਿਆ ਇਕੱਠੇ ਹੀ ਚਾਰ ਅੰਡਿਆਂ ਦਾ। ਕਹਿੰਦਾ ਵੀ ਦੋ ਵਾਰੀ ਨਾਲੋਂ ਬਣਾਉਣ ਨਾਲੋਂ ਅੱਧੋ ਅੱਧ ਕਰ ਲਾਂਗੇ।
ਠੀਕ ਹੈ, ਠੀਕ।
ਲਓ ਜੀ ਮਿੱਤਰੋ, ਜਿਹੜੇ ਇਹਦੇ ਵਿੱਚ ਬੁਲਬੁਲੇ ਜਿਹੇ ਬਣਨੇ ਆ, ਭੰਨ ਤੇ ਕੜਛੀ ਜਿਹੀ ਨਾਲ ਤੇ ਦੇਖੋ ਜੀ ਬਣ ਗਿਆ। ਤੇ ਬਾਈ ਕਹਿੰਦਾ ਅੱਧੋ ਅੱਧ ਕਰ ਲੈਣੇ ਹੈਗੇ ਤੇ ਵੀ ਦੋਨਾਂ ਬਰਗਰਾਂ ਦੇ ਵਿੱਚ ਆ ਜਾਊਗਾ, ਚਾਰ ਅੰਡੇ ਦਾ ਬਣ ਗਿਆ। ਲਓ ਜੀ, ਅੱਧੋ ਅੱਧ ਹੁਣ ਇਹ ਦੋਨਾਂ 'ਚ ਹੀ ਆ ਜਾਊਗਾ। ਤੇ
ਜੀ ਮਿੱਤਰੋ, ਹੋ ਗਿਆ ਰੈਡੀ ਆਪਣਾ ਬਰਗਰ। ਛਕਦੇ ਹਾਂ ਹੁਣ। ਇਹ ਉਹਨੂੰ ਫੜਾ ਦੇ। ਲਓ ਜੀ ਮਿੱਤਰੋ, ਘੈਂਟ ਆ ਬਰਗਰ ਆਪਣਾ ਆਮਲੇਟ ਵਾਲਾ। ਲਓ ਜੀ ਮਿੱਤਰੋ, ਬਰਗਰ ਪੂਰਾ ਘੈਂਟ ਬਣਿਆ ਤੇ ਛਕ ਲਿਆ ਆਪਣੇ ਆਮਲੇਟ ਵਾਲਾ ਬਰਗਰ।
ਲਓ ਜੀ ਮਿੱਤਰੋ, ਬਰਗਰ ਘੈਂਟ ਬਣਿਆ ਸੀ, ਹੁਣ ਕਰਾ ਲਿਆ ਆਪਣੇ ਆਮਲੇਟ ਅੱਧਾ ਅੱਧਾ ਖਾਂਦੇ ਆ। ਲਓ ਜੀ ਮਿੱਤਰੋ, ਹੁਣ ਚੱਲੇ ਆਪਾਂ ਘਰ ਨੂੰ ਤੇ ਸਮਾਨ ਦੇਖ ਆਏ ਆਪਾਂ ਕਿਚਨ ਦਾ ਤੇ ਨਾਲੇ ਆਪਾਂ ਬਰਗਰ ਬੁਰਗਰ ਛਕ ਆਏ, ਭੁੱਖ ਲੱਗੀ ਸੀਗੀ।
ਲਓ ਜੀ ਮਿੱਤਰੋ, ਆਪਣੇ ਆਉਂਦੇ ਨੂੰ ਮਾਤਾ ਮੰਜਿਆਂ ਤੇ ਕੱਪੜਾ ਲਾਈ ਜਾਂਦੀ ਆ। ਆਹ ਮੰਜੀ ਸੀ, ਮੰਜੀ ਜੀ ਆ ਛੋਟੀ ਜੀ। ਤੇ ਲਓ ਜੀ ਮਿੱਤਰੋ, ਐ ਲੱਗੀ ਪਈ ਆ ਸਿਉਣ, ਇਹ ਨਹੀਂ ਟਿਕਦੀ ਮਾਂ ਦੀ ਧੀ, ਜਦੋਂ ਮਰਜ਼ੀ ਦੇਖ ਲਾ, ਕੋਈ ਨਾ ਕੋਈ ਇਹ ਵੀ ਪੁੱਠਾ ਸਿੱਧਾ ਪੰਗਾ ਜਿਹਾ ਲਈ ਰੱਖਦੀ ਹੈਗੀ।
ਕਿਉਂ ਮਾਤਾ, ਕੀ ਕਰ ਰਹੀ ਆ?
ਅੱਛਾ, ਹਟਦੀ ਨਹੀਂ ਫੱਟੇ ਚੱਕਣ। ਠੀਕ ਆ, ਤੇਰਾ ਤਾਂ ਪਤਾ ਵੀ ਤੂੰ ਤਾਂ ਫੱਟੇ ਚੱਕਾਂਗੀ। ਲਓ ਜੀ ਮਿੱਤਰੋ, ਮਾਤਾ ਤਾਂ ਆਪਣੀ ਫੱਟੇ ਚੱਕ ਹੈਗੀ, ਇਹ ਨਹੀਂ ਟਿਕਦੀ ਹੈਗੀ। ਚਲੋ ਕਰ ਲਾਂਦੇ ਜਿਹੜਾ ਕੋਈ ਕਰਦੀ ਆ ਤੇ।